ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਾਣੇ ਠੀਕ ਹੋਵੋਗੇ। ਲਓ ਜੀ, ਅੱਜ ਆਪਾਂ ਨੂੰ ਕੋਈ ਖਾਸ ਕੰਮ ਕਾਰ ਤਾਂ ਹੈ ਨਹੀਂ, ਘਰ ਹੀ ਹਾਂ ਆਪਾਂ ਅੱਜ। ਛੋਟਾ ਮੋਟਾ ਜਿਹਾ ਕੰਮ ਨੇ ਬਸ, ਉਹ ਤੁਹਾਨੂੰ ਦਿਖਾਵਾਂਗੇ ਅੱਜ। ਤੇ ਉੱਠ ਗਏ ਸੀ, ਟਾਈਮ ਤਾਂ ਸਾਢੇ ਗਿਆਰਾਂ ਦਾ ਹੋ ਗਿਆ। ਆਪਾਂ ਰੋਟੀ ਖਾਂਦੇ ਹਾਂ ਪਹਿਲਾਂ, ਰੋਟੀ ਪਾਤੀ ਆ ਮੰਮੀ ਨੇ। ਤੇ ਰਾਤ ਆਪਾਂ ਟਰੈਕਟਰ ਦਾ ਕੰਮ ਕਰਾ ਕੇ ਲਿਆਏ ਸੀ ਕੱਲ੍ਹ, ਉਹ ਦਿਖਾਉਣੇ ਤੁਹਾਨੂੰ। ਲਓ, ਆਹ ਲਵਾਤੀ ਆਪਾਂ ਫਾਈਬਰ ਹੁੱਡ, ਛਤਰੀ ਦੂਜੀ ਲਾ ਲਹਾਤੀ ਆ। ਉਹ ਲਾ ਕੇ ਆਪਾਂ ਉੱਥੇ ਰੱਖਿਆ ਸੀ ਜਿੱਥੋਂ ਲਵਾਈ ਆ। ਦੇਖਦੇ ਹਾਂ ਕੋਈ ਰੇਹੜੀ ਰੂੜੀ ਲੈ ਕੇ ਚੱਕ ਲਿਆਵਾਂਗੇ ਆਪਾਂ ਉਹਨੂੰ, ਉਹ 'ਤੇ ਧਰ ਲਿਆਵਾਂਗੇ। ਫਿਲਹਾਲ ਆਪਾਂ ਆਹ ਲਵਾਤੀ ਆ, ਵਿੱਚ ਐਲ ਈ ਡੀ ਇਨਕਲੂਡ ਆ, ਪੱਖੀ, ਹੈਂਗਰ, ਪਿਛਲੀ ਐਲ ਈ ਡੀਆਂ ਦੋ, ਇਹ ਵਾਲੀ ਅਤੇ ਇਹ ਵਾਲੀ। ਇੰਨਾ ਕੰਮ ਕਰਾਤਾ ਟਰੈਕਟਰ ਦਾ। ਆਹ ਮਗਰਾਟਾਂ ਦੇ ਟੇਪ ਟੂਪ ਕਰਾਉਣੀ ਆ, ਇਹ ਵੀ ਕਰਾਵਾਂਗੇ। ਅਤੇ ਆਹ ਵੀ ਮੜਾਤੇ ਸੀ ਰੇਸ 'ਤੇ ਗੇਅਰ। ਅਤੇ ਅੱਜ ਇਹ 'ਤੇ ਦੇਖਦੇ ਹਾਂ ਜੇ ਲੱਗਦੇ ਨੇ ਤਾਂ ਵਰਕਸ਼ਾਪ ਵਾਲਿਆਂ ਨੂੰ ਵਿਹਲ ਹੋਈ ਤਾਂ ਇਹ 'ਤੇ ਮਗਰਾਟ ਲਵਾਉਣੇ ਨੇ ਟਾਇਰਾਂ 'ਤੇ। ਚਲੋ ਹੁਣ ਪਹਿਲਾਂ ਆਪਾਂ ਰੋਟੀ ਖਾਂਦੇ ਹਾਂ। ਲਓ ਵੀ, ਰੋਟੀ ਪਾਤੀ ਆ ਮੰਮੀ ਨੇ, ਰੋਟੀ ਖਾ ਲਈਏ, ਫਿਰ ਮਿਲਦੇ ਹਾਂ। ਲਓ ਜੀ, ਆਪਾਂ ਆ ਗਏ ਸ਼ੇਰਪੁਰ। ਸਮਾਨ ਜਿਹਾ ਲੈ ਕੇ ਜਾਣਾ ਸੀ ਥੋੜ੍ਹਾ ਜਿਹਾ, ਦਾਲ ਸਬਜ਼ੀ ਬਣਾਉਣੀ ਸੀ ਘਰੇ ਮੰਮੀ ਨੇ। ਤੇ ਪਿਛਲੇ ਕੁ ਦਿਨ ਪਹਿਲਾਂ ਮੈਂ ਮਟਰਾਂ ਦੀ ਬੋਰੀ ਲੈ ਕੇ ਗਿਆ ਸੀ, ਮਟਰ ਮਿਲ ਗਏ ਸੀ ਆਪਾਂ ਨੂੰ ਕਿਸੇ ਕੋਲੋਂ ਸਸਤੇ, ਤੇ ਮਟਰ ਪਏ ਨੇ ਘਰੇ ਵਾਧੂ। ਮੰਮੀ ਕਹਿੰਦੀ ਪਨੀਰ ਪਾ ਲਾਂਗੇ ਵਿੱਚ। ਤੇ ਮੈਂ ਦੁੱਧ ਵੀ ਲੈਣ ਆਇਆ ਸੀ, ਮੈਂ ਕਿਹਾ ਚੱਲ ਮੈਂ ਪਨੀਰ ਲਿਆ ਦੂੰਗਾ। ਤੇ ਆਪਾਂ ਆਏ ਹਾਂ ਹੁਣ ਆਪਣੇ ਸ਼ਹਿਰ ਸ਼ੇਰਪੁਰ ਦੇ ਵਿੱਚ, ਨਾਲੇ ਲੈ ਕੇ ਚੱਲਦੇ ਹਾਂ ਦੁੱਧ ਇੱਥੋਂ ਤੇ ਨਾਲੇ ਪਨੀਰ ਲੈ ਚੱਲਦੇ ਹਾਂ ਥੋੜ੍ਹਾ ਬਹੁਤਾ। ਇੱਕ ਟਰੈਕਟਰ ਦੀ ਸੀਟਾਂ ਪਤਾ ਕਰਨੀਆਂ ਨੇ ਇੱਥੋਂ ਵੀ ਬਣਾ ਦੇਣਗੇ ਜਾਂ ਨਹੀਂ, ਜਿਹੜੀਆਂ ਸਾਈਡਾਂ ਮਗਰਾਡਾਂ ਦੇ ਉੱਤੇ ਗੱਦੀਆਂ ਲਵਾਉਣੀਆਂ ਨੇ ਆਪਾਂ ਨੇ ਬੈਠਣ ਵਾਸਤੇ, ਉਹਨਾਂ ਦਾ ਕਰਦੇ ਹਾਂ ਪਤਾ ਵੀ ਬਣਾ ਦੇਣਗੇ। ਮਾਰਚ ਦਾ ਮਹੀਨਾ ਚੱਲ ਰਿਹਾ, ਬਾਕੀ ਗਰਮੀ ਹੋ ਚੱਲੀ ਆ ਹੁਣ, ਮੌਸਮ ਪੂਰੀ ਤਰ੍ਹਾਂ ਬਦਲ ਚੱਲਿਆ। ਚਲੋ ਚੱਲਦੇ ਹਾਂ ਆਪਾਂ ਹੁਣ ਦੁਕਾਨ 'ਤੇ। ਲਓ ਵੀ, ਆ ਗਏ ਡਾਇਰੀ 'ਤੇ ਆਪਾਂ। ਲਿਆ ਵੀ ਮੁੰਡਾ ਦੁੱਧ।
ਕਿੰਨਾ ਹੋਣਾ, ਚਾਰ ਕਿਲੋ?
ਹਾਂ, ਦੋ ਦਿਨਾਂ ਦਾ।
ਦਹੀਂ ਪਾ ਦੇ, ਕਿਲੋ ਦਹੀਂ, ਕਿਲੋ ਦਹੀਂ।
ਹੈ ਕਿਲੋ ਦਹੀਂ।
ਹੂੰ। ਲਓ ਜੀ, ਨੇ ਡੈਰੀ ਦੇ ਮਾਲਕ।
ਠੀਕ ਹੈ ਜੀ, ਠੀਕ ਹੈ। ਠੱਗੀਆਂ ਹੀ ਮਾਰਾਂਗੇ।
ਕਿਲੋ ਕੁ ਪਨੀਰ ਦੇ ਦੇ। ਲਓ ਵੀ ਇੱਥੇ ਆਪਾਂ ਪਨੀਰ ਲੈ ਲੈਂਦੇ ਹਾਂ। ਦਹੀਂ ਪਾ ਤੇ ਦੁੱਧ ਕੱਲ੍ਹ ਲੈ ਕੇ ਨਹੀਂ ਗਏ ਆਪਾਂ, ਕੱਲ੍ਹ ਦਾ ਤੇ ਅੱਜ ਦਾ, ਦੋ ਦਿਨ ਦਾ ਦੁੱਧ ਲੈ ਲਿਆ। ਲਓ ਜੀ। ਹੈਂ ਨਾ ਠੀਕ ਆ। ਹੂੰ, ਉਹੀ ਦੇਖਿਆ ਮੈਂ। ਆ ਗਿਆ ਵੀ ਡੇਅਰੀ ਵਾਲਾ ਮੁੰਡਾ ਵੀ। ਹੋਰ ਕੀ ਹਾਲ ਆ ਲਾਡੀ?
ਠੀਕ ਆ।
ਲਓ ਜੀ, ਅੱਜ ਆਪਾਂ ਨੇ ਮਟਰ ਪਨੀਰ ਬਣਾਇਆ ਹੈਗਾ, ਦਿਖਾਉਣੇ ਆ ਤੁਹਾਨੂੰ। ਲਓ ਵੀ ਮਿੱਤਰੋ, ਬਣਾਇਆ ਇਹ ਮੈਂ ਹੀ ਆ। ਮੰਮੀ ਨੇ ਮਸਾਲਾ ਕੱਟਤਾ ਸੀ, ਕਹਿੰਦੇ ਅੱਜ ਮਟਰ ਪਨੀਰ ਬਣਾਉਣਾ। ਮੈਂ ਕਿਹਾ ਚਲੋ ਮੈਂ ਕਰਦਾ ਟਰਾਈ। ਆਪਾਂ ਥੋੜ੍ਹੀ ਬਹੁਤੀ ਕੁਕਿੰਗ ਕਰ ਲਈ ਦੀ ਆ ਅਤੇ ਦੇਖਦੇ ਹਾਂ ਬਣ ਗਿਆ ਜਾਂ ਹਾਲੇ ਕੱਚਾ ਹੀ ਆ ਕੰਮ। ਇਹ ਬਣਾਇਆ ਜੇ ਮਟਰ ਪਨੀਰ ਆਪਾਂ ਨੇ, ਕਰਦੇ ਹਾਂ ਟਰਾਈ। ਬਈ ਸਵਾਦ ਬਣਿਆ, ਬਸ ਥੋੜ੍ਹੇ ਜਿਹੇ ਮਟਰ ਕੱਚੇ ਨੇ। ਲਓ ਇੱਧਰ ਜਗਤਾਰ ਨੇ ਅੱਜ ਗੱਡੀ ਤੇ ਮੋਟਰਸਾਈਕਲ ਵੀ ਧੋਤੇ। ਆਪਾਂ ਬਾਹਰੇ ਕੰਧ ਨੂੰ ਪਾਣੀ ਲਾਤਾ ਅੱਜ, ਦਿਖਾਉਣੇ ਆ ਤੁਹਾਨੂੰ। ਗੱਡੀ ਧੋਈ ਜਾਂਦਾ।
ਮੋਟਰਸਾਈਕਲ ਤੇ ਛਿੱਟੇ ਪਈ ਪੈਂਦੇ ਹੋਣਗੇ, ਇਹਨੂੰ ਮਾੜਾ ਮੂਹਰ ਨੂੰ ਕਰ ਦਿੰਦਾ। ਲੋ ਵੀ ਮੋਟਰਸਾਈਕਲ ਵੀ ਧੋਤਾ, ਬਾਹਰ ਹੀ ਕੱਢ ਲਏ ਸੀ ਗਲੀ 'ਚ, ਹਾਲੇ ਵਿਹੜਾ ਆਪਣਾ ਕੱਚਾ ਤੇ ਇੱਥੇ ਕਢਾ ਲਏ ਸੀ। ਵਿਹਲੇ ਸੀ ਘਰੇ ਸੀ ਅੱਜ, ਮੈਂ ਕਿਹਾ ਚਲੋ ਆਹੀ ਕੰਮ ਕਰ ਲਈਏ। ਮੋਟਰਸਾਈਕਲ ਵੀ ਚਮਕਾਤਾ ਚੋਬਰ ਨੇ ਧੋ ਕੇ। ਚੱਲ ਵਿਹਲੇ ਟਾਈਮ ਸੰਦਾਂ ਦੀ ਸਾਫ਼ ਸਫਾਈ ਹੋ ਗਈ ਇੰਨੇ ਨਾਲ। ਚੱਲ ਗੱਡੀ ਵੀ ਧੋਤੀ ਗਈ। ਮੈਂ ਤਾਂ ਕਹਿੰਦਾ ਟਰੈਕਟਰ ਤੇ ਵੀ ਮਾਰਦੀ ਪਾਣੀ
ਲਿਆ
ਹੈਂ।
ਚੱਲ ਫਿਰ ਕੱਲ ਨੂੰ ਕਰਦਾ ਹੀ, ਕੱਲ ਤੇ ਮਾਰਾਂਗੇ ਨਾ, ਕੱਲ ਨੂੰ ਮਾਰ ਦਾਂਗੇ। ਬਸ ਹੁਣ ਰਹਿਣ ਦੇ, ਨਾਲੇ ਮੋਟਰ ਮਾਟਰ ਟੈਂਕੀ ਖਾਲੀ ਹੋਊਗੀ,
ਲਓ ਜੀ, ਕੰਧ ਤੇ ਵੀ ਮਾਰਤਾ ਪਾਣੀ ਆਪਾਂ ਨੇ। ਔਰ ਮਾਤਾ ਨੇ ਚੱਕ ਲਿਆ ਪੈਪ ਹੁਣ।
ਕੱਲ ਨੂੰ ਮਾਰ ਦਾਂਗੇ ਕੋਈ ਐ ਤਾਂ ਨਾਲ ਕੱਲ ਸਾਡੇ ਜੋ ਖਰੇ ਤੇ ਕੱਲ ਨੂੰ ਮਾਰ ਦਾਂਗੇ, ਦੁਕਾਨ ਤੇ ਮਾਰਾਂਗੇ।
ਇੱਧਰ ਚਾਚੇ ਕੇ ਘਰੇ ਉੱਧਰ ਫਰਸ਼ ਲਾਈ ਜਾਂਦੇ ਨੇ ਕੋਠੇ ਤੇ ਇੱਟਾਂ ਦਾ, ਉਹ ਦਿਖਾਉਣੇ ਆ ਤੁਹਾਨੂੰ ਵੀ ਚੱਲ ਕੇ। ਦੇਖਦੇ ਆ ਟਰੈਕਟਰ ਕਿਹਾ ਸੀ ਧੋ ਦੇ। ਲੋ ਜੀ, ਬੰਨਣ ਲੱਗ ਗਿਆ ਮਿਸਤਰੀ ਫਰਸ਼। ਇਹ ਮੇਰੇ ਇੱਧਰ ਚਾਚੇ ਦੀ ਜਗ੍ਹਾ, ਟਾਇਲਟ ਲੱਗ ਗਿਆ ਉੱਪਰ ਬੰਨਣ, ਘੋਲੂਆ ਪਾਉਣਗੇ ਤੇ। ਚਲ ਇਹਨਾਂ ਦਾ ਵੀ ਮਾੜਾ ਮੋਟਾ ਸੈੱਟ ਹੋ ਜਾਊਗਾ ਬੈਠਣ ਜੋਗਾ। ਮੈਨੂੰ ਫਿਰ ਮੇਰੇ ਵਾਲੇ ਵਿਹੜੇ ਦੀ ਦਹੀਂ ਮਿਣਤੀ ਕਰਕੇ ਤੇਰਾ ਨਾਂ ਕੀ ਰਾਮ ਆ। ਹੋਰ ਹੁਣ ਹੱਥ ਨੇ ਜਾਂਦਾ ਹੋਇਆ ਮੈਨੂੰ ਮਿੰਨਤ ਮਾਰ ਕੇ ਦੇ ਕੇ ਜਾਈਂ ਚੰਗਾ।
ਕੰਮ ਨਾ ਮਿਲ ਮਾਰ ਦਾਂਗੇ ਤੈਨੂੰ ਮਿਲ ਆਹ ਕੰਮ ਨਹੀਂ
ਹੈਂ, ਕੰਮ ਨਮੇੜੇ ਤੋਂ ਕਰਦੀ, ਚਾਹੇ ਚਾਹੇ ਕੰਮ ਨਮੇੜੇ ਤੋਂ ਕਰਦੀ।
ਹੁਣ ਕਿੰਨਾ ਕੁ ਟਾਈਮ ਦਾ ਕੰਮ ਆ ਤੇਰੇ ਕੋਲੇ?
ਕੰਮ ਤਾਂ ਬਾਹਲਾ ਹੀ ਕੰਮ ਤਾਂ ਭੈਣ ਦਾ ਯਾਰ
ਹੈਂ,
ਲੱਗਣ ਦਾ ਵੀ ਸੀ।
ਆਪਣਾ ਆਪਣਾ ਕੰਮ ਕਿੰਨੇ ਟਾਈਮ ਦਾ ਤੇਰੇ ਕੋਲੇ?
ਕਿਹੜਾ
ਇੱਧਰਲਾ।
ਉੱਧਰਲਾ ਤਾਂ ਪਤਾ ਹੀ ਨਹੀਂ ਕਿੰਨਾ ਟਾਈਮ ਲਵਾ ਲਿਆ ਇਹਦਾ, ਇਹਦੇ ਸਿਰ ਤੇ ਆ ਹੁਣ
ਹੂੰ ਲੌਕਟ ਪਾਤੀ ਸਾਰੇ?
ਰਹਿੰਦੀ ਆ। ਇਹਦਾ ਬਾਰਾਂ ਤੇਰਾਂ ਸੌ ਫੁੱਟ ਪਈ ਆ,
ਅੱਛਾ
ਸੋਲਾਂ ਪੰਦਰਾਂ ਸੋਲਾਂ ਸੌ ਫੁੱਟ ਰਹਿੰਦੀ ਆ।
ਅੱਛਾ,
ਇਹ ਲੈਟਰੀਨ ਬਾਥਰੂਮ ਬਣਾਉਣੇ, ਫੇਰ ਦੇਖਾਂਗੇ ਨਾ।
ਮੇਰਾ ਕੰਮ ਤਾਂ ਫਿਰ ਮੁਸ਼ਕਲ ਹੀ ਕਰੇਗਾ।
ਆਹ ਦੇਖੋ ਕੰਮ ਤਾਂ ਭਾਂ ਜੀਤ ਦਾ ਵਿਚਾਲੇ ਪਿਆ ਯਾਰ ਸਾਡੇ ਭਾਂ ਦਾ ਆਹ ਬੇਦੀ ਲੰਬੜਦਾਰ ਦਾ ਪਿਆ।
ਹੈਂ, ਉਹੀ ਕਹਿਣਾ ਫਿਰ ਮੇਰਾ ਤਾਂ ਔਖਾ ਹੀ ਹੋਊ।
ਹੁਣ ਇੰਨੇ ਨੇ ਉੱਪਰ ਜਾਣਾ
ਹੂੰ
ਉਹ ਕਿੰਨੇ ਮੋਟਰ ਤੇ ਭਰਨੇ। ਉਹਨਾਂ ਰੋਕਿਆ ਮੈਂ ਜਿਹੜਾ ਮਹੀਨਾ ਰੋਕਦਾ ਨਹੀਂ ਮਿਸਤਰੀ ਮਿਲਦਾ, ਐਂ ਕਹਿਣਾ ਪਊਗਾ। ਇਹਨੇ ਪਹਿਲਾਂ ਥੋੜ੍ਹਾ ਹੀ ਆਖਿਆ ਸੀ ਮੈਂ ਕੰਮ ਇਹ ਪਤਾ ਨਹੀਂ ਕੀ।
ਹੂੰ ਚਲ ਕੋਈ ਗੱਲ ਨਹੀਂ। ਲਓ ਜੀ, ਇੱਟਾਂ ਉੱਟਾਂ ਸਟਾਈਆਂ ਨੇ, ਇਹਨਾਂ ਦਾ ਵੀ ਮਾੜਾ ਮੋਟਾ ਥੱਲੋਂ ਵੀ ਵਿਹੜਾ ਜਿਹਾ ਪੱਕਾ ਕਰਨ ਵਾਲਾ, ਸਾਰੇ ਹੀ ਕੱਚਾ ਪਿਆ ਹੈਗਾ। ਚੱਲ ਬੈਠਣ ਜੋਗਾ ਜਿਹਾ ਹੋ ਜਾਊਗਾ। ਅਤੇ ਬਾਕੀ ਆਪਣਾ ਵੀ ਭਾਈ ਕੱਚੀ ਪਿਆ ਹਾਲੇ, ਆਪਾਂ ਕਿਹੜਾ ਪੱਕਾ ਕਰ ਲਿਆ। ਇਹ ਵੀ ਹੌਲੀ ਹੌਲੀ ਦੇਖਾਂਗੇ, ਹੌਲੀ ਹੌਲੀ ਲਾਵਾਂਗੇ ਸਿਰੇ। ਵਿਹੜੇ ਦਾ ਪ੍ਰੋਗਰਾਮ ਦੇਖਦੇ ਹਾਂ, ਹਾਲੇ ਤਾਂ ਕੀ ਰਾਏ ਬਣਦੀ ਇੱਥੇ, ਲੌਕਟ ਪਾਈਏ, ਇੰਟਰਲੋਕ ਜਾਂ ਕੋਈ ਹੋਰ ਪ੍ਰੋਜੈਕਟ ਲਾਉਣਾ ਲਾਉਣੇ ਦਾ ਇਰਾਦਾ ਬਣਦਾ। ਫਿਰ ਉਹ ਤੋਂ ਬਾਅਦ ਉਹ ਛੱਤ ਪਾਉਣੀ ਆ, ਉਹ ਉਹਦੀ ਉੱਤੇ ਚੱਕ ਕੇ ਕੰਧ ਦੇ। ਕੰਮ ਲਟਣ ਫਟਣ ਜਿਹਾ ਕਾਫੀ ਪਿਆ ਆਪਣਾ ਵੀ, ਦੇਖਦੇ ਹਾਂ ਕੀ ਬਣਦਾ ਜੁੜਦਾ। ਉਹ ਇਹਨਾਂ ਦਾ ਕੰਮ ਤਾਂ ਚੱਲੀ ਜਾਂਦਾ, ਕਰਾਈ ਜਾਂਦੇ ਨੇ। ਆਪਾਂ ਨੂੰ ਹਾਲੇ ਮਿਸਤਰੀ ਨਹੀਂ ਮਿਲਿਆ, ਇਹਨੂੰ ਪੁੱਛਿਆ ਸੀ, ਕਹਿੰਦਾ ਟਾਈਮ ਨਹੀਂ ਹੈਗਾ ਮੇਰੇ ਕੋਲ, ਕੰਮ ਬਹੁਤ ਆ। ਚਲ ਠੀਕ ਆ ਭਾਈ, ਚਲੋ ਬਈ ਜੀ। ਹੋਰ ਕੀ ਹਾਲ ਚਾਲ ਹੈ ਜੀ? ਲਓ ਜੀ, ਅੱਜ ਆਪਾਂ ਮਗਰਾਟ ਲੈ ਕੇ ਆਏ ਸੀ ਜਿਹੜੇ ਟਰੈਕਟਰ ਦੇ ਮੂਹਰਲੇ ਟਾਇਰਾਂ ਵਾਲੇ, ਉਹ ਲਵਾਉਣ ਚੱਲੇ ਆ ਤੇ ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਲਓ ਆਹ ਮਗਰਾਟ ਜੇ ਲਿਆਏ ਸੀਗੇ ਆਪਾਂ ਬਰਨਾਲਿਓਂ, ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ, ਤੇ ਇਹ ਅੱਜ ਲਵਾਉਣ ਚੱਲੇ ਆ। ਇਹਦੀਆਂ ਆਹ ਥੋੜ੍ਹੀਆਂ ਜਿਹੀਆਂ ਪੱਤੀਆਂ ਵੱਧ ਘੱਟ ਰਹਿ ਗਈਆਂ ਸੀਗੀਆਂ, ਉਹ ਕਹਿੰਦੇ ਵੀ ਵਰਕਸ਼ਾਪ ਤੋਂ ਫਿੱਟ ਕਰਾ ਲਿਓ, ਪੱਤੀਆਂ ਛੋਟੀਆਂ ਵੱਡੀਆਂ ਹੋਣਗੀਆਂ। ਤੇ ਅੱਜ ਆਪਾਂ ਪਿੰਡ ਵਾਲੀ ਵਰਕਸ਼ਾਪ ਤੋਂ ਲਵਾਉਣ ਚੱਲੇ ਆ, ਦਿਖਾਉਣੇ ਆ ਤੁਹਾਨੂੰ ਉੱਥੇ ਚੱਲ ਕੇ।
ਲੋ ਵੀ ਟਰੈਕਟਰ ਕਰ ਲਿਆ ਸਟਾਰਟ ਆਪਾਂ। ਚਲੋ ਚੱਲਦੇ ਹਾਂ, ਚੱਲ ਕੇ ਵਰਕਸ਼ਾਪ ਤੇ ਮਿਲਦੇ ਹਾਂ ਜੀ। ਵਰਕਸ਼ਾਪ ਤੇ ਕਰੀ ਜਾਂਦਾ ਕੰਮ ਮੁੰਡਾ, ਪੱਤੀਆਂ ਪੁੱਤੀਆਂ ਵੱਢੀ ਜਾਂਦਾ, ਪੱਤੀਆਂ ਦੁਬਾਰੇ ਲਾਊਗਾ। ਤੇ ਆਹ ਵੀ ਵੱਢਤੀਆਂ ਇਹਦੀਆਂ ਵੀ, ਵੱਢ ਕੇ ਪਹਿਲਾਂ ਪੱਤੀਆਂ ਲਾ ਕੇ ਪੱਤਿਆਂ ਦੀ ਸੈਟਿੰਗ ਕਰੂਗਾ। ਤੇ ਇਸ ਤਰ੍ਹਾਂ ਪੱਤਿਆਂ ਦੀ ਸੈਟਿੰਗ ਕਰਕੇ ਇਹਨਾਂ ਨੂੰ ਪੱਤਿਆਂ ਨੂੰ ਇਹਦੇ ਨਾਲ ਦੁਬਾਰਾ ਵੈਲਡ ਕਰੂ। ਇਹ ਸਾਡੇ ਪਿੰਡ ਦੀ ਵਰਕਸ਼ਾਪ ਆ। ਚੱਕ ਬਈ ਮਾਰਿਆ ਪੱਟ ਕੇ। ਇੱਕ ਆਪਾਂ ਨੇ ਝੰਡੇ ਵਾਲੀ ਪਾਈਪ ਲਾਉਣੀ ਗੋਰੇ, ਝੰਡੇ ਵਾਲੀ ਅੰਦਰਲੇ ਪਾਸੇ ਲਾ ਦਈਏ ਜੇ ਤਾਂ ਸੈੱਟ ਨਹੀਂ ਰਹੂ।
ਇੱਥੇ ਲਾ ਦਾਂਗੇ ਆ ਨਟ ਤੇ ਬਾਰੇ।
ਹੈਂ, ਚੱਲ ਦੇਖਦੇ ਹਾਂ, ਮੌਕਾ ਦੇਖਦੇ ਹਾਂ। ਆਹ ਨਟ ਤੇ। ਚਲੋ ਦੇਖਦੇ ਹਾਂ ਜੀ ਕਿਵੇਂ ਬਣਦਾ। ਲੋ ਵੀ ਨਟ ਲੈਣ ਗਿਆ ਸੀ ਭਰਾ ਮੇਰਾ, ਲਿਆਂਦੇ, ਕਰਤਾ ਕੰਮ ਸ਼ੁਰੂ। ਲੇੜ ਲੇੜ ਵਧੀਆ ਬਣਾਈ ਚੰਗਾ। ਤੇਰਾ ਨਾਂ ਕੀ ਆ ਗੋਰੇ? ਲੋ ਵੀ ਇੱਥੇ ਨਟ ਧਰਤਾ, ਧਰ ਕੇ ਇੱਥੇ ਲੇੜ ਬਣ ਜੂ। ਲੇੜ ਵਧੀਆ ਗੋਲ ਬਣਾਈ, ਸਿੱਧਾ ਕਰ ਦੇ ਇਹਨੂੰ। ਲੋ ਵੀ ਆਹ ਲਵਾਤੇ ਮਗਰਾਟ ਆਪਾਂ ਟਾਇਰਾਂ ਤੇ।
ਇਹ ਥੋੜ੍ਹੇ ਜਿਹੇ ਚਟਾਈ ਦੇ ਵਿੱਚ ਨੇ, ਚਿੱਟੇ ਨੇ, ਕਰੀਮ ਜਾਂ ਰੰਗ ਕਰਾ ਕੇ ਲਿਆਵਾਂਗੇ ਹੁਣ ਇਹਨਾਂ ਤੇ।
ਸਾਡਾ ਠੀਕ ਮੁੜਦਾ ਗਾ, ਜ਼ੋਰ ਜਿਹਾ ਨਹੀਂ ਖੜਾ ਲਵਾਉਣ ਲੱਗਿਆ।
ਇਹ ਬਣ ਗਈ ਗੱਲ। ਚਲੋ ਜੀ, ਹੁਣ ਆਪਾਂ ਤੁਹਾਨੂੰ ਬਣੇ ਰਹੋ ਵੀਡੀਓ ਦੇ ਨਾਲ, ਫਿਰ ਮਿਲਦੇ ਹਾਂ। ਦੇਖਦੇ ਹਾਂ ਹੁਣ ਆਪਣੇ ਬਰਨਾਲੇ ਜਾਣ ਦੀ ਪਲੈਨਿੰਗ ਆਪਣੀ। ਲੋ ਵੀ ਆਪਾਂ ਪਾਲਿਆ ਸ਼ਿਕੰਜਾ ਟਰੈਕਟਰ ਮਗਰ। ਇਹ ਆਪਣੇ ਪਿੰਡ ਦੀ ਮੰਡੀ ਆ, ਇਹਦੇ ਵਿੱਚ ਫਰਸ਼ ਜਿਹਾ ਲਾਇਆ ਸੀ, ਜਿਵੇਂ ਚਾਚੇ ਕਹਿਣੇ ਅੰਦਰਲੇ ਘਰੇ ਕੂੜ ਕਬਾੜ ਜਿਹਾ ਭਰਿਆ ਪਿਆ ਸੀ। ਮੈਂ ਕਿਹਾ ਚੱਲ ਇੱਥੇ ਲਿਆ ਕੇ ਲਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਟਰੈਕਟਰ ਦੀ ਜਿਹੜੀ ਪੁਰਾਣੀ ਛਤਰੀ ਸੀ ਉਹ ਲੱਦ ਕੇ ਲਿਆਵਾਂਗੇ, ਉਹ ਧਰ ਕੇ ਲਿਆਵਾਂਗੇ ਇਹਦੇ ਵਿੱਚ। ਤੇ ਮਗਰਾਟ ਮੂਹਰਲੇ ਲਾਤੇ ਆ ਟਰੈਕਟਰ ਦੇ ਆਪਾਂ, ਬੈਲਟ ਬੋਲਟ ਪੱਤੀਆਂ ਕਰਕੇ ਲਾਈਆਂ ਨੇ ਦੁਬਾਰੇ। ਆ ਜਿਵੇਂ ਕਾਲਸ ਪੈ ਗਈ ਇੱਥੇ, ਜਿਵੇਂ ਇੱਥੇ ਨਿਸ਼ਾਨ ਪੈ ਗਏ, ਇਹਨੂੰ ਸਾਰੇ ਨੂੰ ਦੁਬਾਰੇ ਰੰਗ ਕਰ ਕਰਾ ਕੇ ਲਿਆਉਣੇ ਆ ਹੁਣ। ਨਾਲੇ ਛਤਰੀ ਧਰ ਲਿਆਵਾਂਗੇ ਜਾ ਕੇ, ਤੇ ਬਸ ਖਾਲੀ ਕਰਕੇ ਟਰੈਕਟਰ ਇੱਥੇ ਚੱਲਦੇ ਹਾਂ ਆਪਾਂ। ਤੇ ਆਹ ਭੁੱਲ ਗਏ ਸੀ ਉਹਦੇ ਲਵਾਉਣਾ ਆਪਾਂ, ਇਹ ਵਿੱਚ ਹੀ ਇਨਕਲੂਡ ਸੀਗਾ ਇਹਦੇ, ਤੇ ਆਪਾਂ ਲਵਾਉਣਾ ਭੁੱਲ ਗਏ ਸੀ ਉਹਦੇ। ਅੱਜ ਲੱਗ ਲਵਾਇਆ ਬਾਈ ਤੋਂ, ਮੈਂ ਕਿਹਾ ਯਾਰ ਸਾਡਾ ਕੜਾ ਜਿਹਾ ਰਹਿ ਗਿਆ ਤੇ ਲਾ ਦੇ। ਲਓ ਜੀ, ਮਗਰਾਟ ਆਪਾਂ ਰੱਖਤੇ, ਇਹਨਾਂ ਤੇ ਰੰਗ ਕਰਾਉਣਾ ਦਿੱਤਾ ਬਾਈਆਂ ਨੂੰ। ਤੇ ਕੱਲ੍ਹ ਨੂੰ ਹੋਲੀ ਹੈ, ਫਿਰ ਕੱਲ੍ਹ ਨੂੰ ਇਹ ਕਹਿੰਦੇ ਅਸੀਂ ਆਉਂਦੇ ਨਹੀਂ, ਪਰਸੋਂ ਨੂੰ ਜਾਂ ਚੌਥੇ ਨੂੰ, ਐਤਵਾਰ ਨੂੰ, ਸੋਮਵਾਰ ਨੂੰ ਫੜ ਕੇ ਲੈ ਜਾਂਗੇ ਆਪਾਂ। ਆਹ ਛਤਰੀ ਧਰਦੇ ਹਾਂ ਪਹਿਲਾਂ ਆਪਾਂ। ਉਹ ਜਗਤਾਰ ਲੱਗਿਆ ਸਾਫ਼ ਕਰਨ ਸ਼ਿਕੰਜਾ ਜਿਹਾ, ਸਾਫ਼ ਕਰ ਲੈ ਇਹਨੂੰ ਸਮਾਰ ਕੇ। ਲਓ ਜੀ, ਇਹ 'ਚ ਵੀ ਕੂੜ ਕਬਾੜ ਪਿਆ ਸੀ। ਲਓ ਵੀ ਆਹ ਰਹਿ ਗਈ ਸੀ ਬੱਤੀ ਲਾਉਣ ਵਾਲੀ ਆਪਣੀ।
ਆਹ ਲੱਗ ਗਈ, ਕੜਾ ਕਹਿੰਦੇ ਆ ਇਹਨੂੰ, ਤੇ ਇਹ ਰਹਿ ਰਹਿ ਗਈ ਸੀ ਲਾਉਣ ਵਾਲੀ, ਇਹ ਲਾਤੀ। ਚਲੋ ਹੁਣ ਆਪਾਂ ਇਹਦੇ ਮਗਰਾਟਾਂ ਦੀਆਂ ਗੱਦੀਆਂ ਦੇਖਦੇ ਹਾਂ ਚੱਲ ਕੇ। ਇੱਕ ਦੀਆਂ ਗੱਦੀਆਂ ਵੀ ਲੈਣੀਆਂ ਸੀਟਾਂ ਤੇ ਲਾਉਣ, ਮਗਰਾਟਾਂ ਤੇ ਲਾਉਣ ਵਾਲੀਆਂ। ਪਹਿਲਾਂ ਆਪਾਂ ਟਰੈਕਟਰ ਦੇ ਕੰਮ ਪੂਰਾ ਕਰਾਉਣਾ, ਚੰਗੀ ਤਰ੍ਹਾਂ ਤਿਆਰ ਕਰਾ ਕੇ ਇਹਨੂੰ, ਫੇਰ ਇਹ ਤੋਂ ਕੰਮ ਲੈਣਾ ਆਪਾਂ ਨੇ, ਫੇਰ ਇਹਨੂੰ ਬਾਹਰ ਅੰਦਰ ਕੱਢਾਂਗੇ। ਚਲੋ ਹੁਣ ਚੱਲਦੇ ਹਾਂ ਆਪਾਂ।
ਮੋਬਾਈਲ ਚਾਰਜ ਵਾਲਾ ਲਾਉਣ ਵਾਲਾ ਆਪਣੇ ਉਹ ਵੀ ਪਵਾਵਾਂਗੇ ਆਪਾਂ ਪਿੰਡ ਜਾ ਕੇ ਮਿਸਤਰੀ ਤੋਂ।
ਲਓ ਵੀ ਪਹੁੰਚ ਗਏ ਘਰੇ, ਲਾਉਣੇ ਆ ਛਤਰੀ। ਬਸ ਪਹਿਲਾਂ ਆਪਾਂ ਰੋਟੀ ਰਾਟੀ ਖਾ ਲਈਏ। ਸੀਟਾਂ ਜਿਹੀਆਂ ਪਿੱਛੇ ਧਰ ਲਈਆਂ ਸੀ ਤੇ ਇਹਨਾਂ ਦਾ ਵੀ ਟਾਈਮ ਕੱਢ ਕੇ ਕੱਲ੍ਹ ਨੂੰ ਆਪਾਂ ਮਗਰਾਟਾਂ 'ਤੇ ਇਹਨਾਂ ਨੂੰ ਲਵਾਉਣੇ ਆ। ਆਹ ਵੀ ਛਤਰੀ ਸਮਾਰ ਕੇ ਆਪਾਂ ਸੈੱਟ ਕਰਕੇ ਅੰਦਰ ਧਰ ਦਾਂਗੇ ਇਹਨੂੰ ਢੱਕ ਕੇ। ਕਦੇ ਲੋੜ ਪੈ ਜਾਂਦੀ ਬਾਹਰ ਅੰਦਰ ਟਰੈਕਟਰ ਲਿਜਾਣ ਦੀ, ਤਾਂ ਮੀਂਹ ਕਣੀ ਦਾ ਟਾਈਮ ਚਲਾਈ ਜਾਂਦੀ ਹੈ ਫਿਰ ਇਹ। ਅਤੇ ਇੱਧਰ ਜਗ੍ਹਾ ਹੈ ਨਹੀਂ ਸੀ ਟਰੈਕਟਰ ਲਾਉਣ ਨੂੰ, ਪਿੱਛੇ ਉਹ ਪਾਇਆ ਕਰਕੇ ਬਾਹਰ ਹੀ ਖੜ੍ਹਾ ਤਾ, ਚੱਲ ਇੱਥੇ ਕੱਪੜਾ ਦੇ ਦਾਂਗੇ। ਹੁਣ ਖਾਂਦੇ ਹਾਂ ਰੋਟੀ ਪਹਿਲਾਂ। ਬੰਦਾ ਸਾਡਾ ਆਪ ਹੀ ਲੱਗ ਗਿਆ, ਕਹਿੰਦਾ ਮੈਂ ਆਂਡੇ ਖਾਣੇ ਆ, ਭੁਰਜੀ ਬਣਾਉਣ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ।
ਜੀ ਘਰੇ ਪਹੁੰਚ ਗਏ ਸੀ ਆਪਾਂ ਤੇ ਹੁਣ ਛਤਰੀ ਆਪਾਂ ਜਿਹੜੀ ਸੀ ਉਹ ਚੱਕ ਲਈ ਸੀ ਘਰੇ ਤੇ ਟਰੈਕਟਰ ਆਪਾਂ ਬਾਹਰੇ ਲਾਤਾ, ਸਮਾਨ ਹਾਲੇ ਆਪਾਂ ਲਾਹਿਆ ਨਹੀਂ ਹੈਗਾ ਉਦੋਂ ਘਲੌਂਚੇ ਜਿਹੇ 'ਚੋਂ। ਉਹ ਸਵੇਰੇ ਸਾਰਾ ਕੁਛ ਉਤਾਰਾਂਗੇ ਆਪਾਂ ਤੇ ਕੱਲ੍ਹ ਨੂੰ ਦੇਖਦੇ ਹਾਂ ਵਰਕਸ਼ਾਪ ਤੋਂ ਜਾ ਕੇ ਆਪਾਂ ਟਰੈਕਟਰ ਦੇ ਉਹ ਜਿਹੜੀਆਂ ਲਿਆਏ ਸੀਟਾਂ ਸ਼ੂਟਾਂ ਜਾਂ ਉਹਦੀਆਂ ਮਗਰਾਟਾਂ ਦੀਆਂ ਉਹ ਲਵਾਵਾਂਗੇ ਉਹਦੇ, ਅਤੇ ਬਾਕੀ ਦੇ ਕੰਮ ਫਿਰ ਦੇਖਦੇ ਹਾਂ। ਹੋਲਾ ਮਹੱਲਾ ਵੀ ਆ ਰਿਹਾ, ਦੇਖਦੇ ਹਾਂ ਜੇ ਤਾਂ ਕੋਈ ਆਪਣੇ ਨਾਲ ਜੁੜਦੇ ਆ ਬੰਦੇ ਤਾਂ ਆਪਾਂ ਟਰੈਕਟਰ ਟਰਾਲੀ ਲੈ ਕੇ ਚੱਲਾਂਗੇ, ਨਹੀਂ ਫਿਰ ਆਪਾਂ ਆਪ ਹੀ ਜਾਵਾਂਗੇ। ਆਪਾਂ ਕਾਰ ਹੀ ਲੈ ਜਾਂਗੇ, ਗੱਡੀ ਵੀ ਲੈ ਜਾਂਗੇ ਆਪਣੀ, ਤਾਂ ਫਿਰ ਅਸੀਂ ਆਪ ਹੀ ਜਾਵਾਂਗੇ। ਮੇਰੇ ਭਰਾ ਦਾ ਜਾਣ ਦਾ ਇਰਾਦਾ ਫੁੱਲ, ਉਹ ਕਹਿੰਦਾ ਮੈਂ ਜਾਣਾ ਹੀ ਜਾਣਾ, ਤਾਂ ਫਿਰ ਮੈਂ ਨਾਲ ਚੱਲ ਜੂੰਗਾ ਉਹਦੇ ਅਤੇ ਦਿਖਾਵਾਂਗੇ ਜੀ ਤੁਹਾਨੂੰ। ਅਤੇ ਅੱਜ ਦਾ ਆਪਣਾ ਬਲੌਗ ਇੱਥੋਂ ਤੱਕ ਸੀ। ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਚੈਨਲ ਨੂੰ ਸਪੋਰਟ ਕਰਿਆ ਕਰੋ, ਠੀਕ ਹੈ ਜੀ। ਅਤੇ ਦੱਸਿਆ ਕਰੋ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗਦੀ ਆ। ਅਤੇ ਚਲੋ ਠੀਕ ਹੈ, ਫਿਰ ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ।